ਮੈਂ ਨਵਜੋਤ ਕੌਰ ਚੱਬਾ ਤਰਨਤਾਰਨ ਤੋਂ ਮਨਜਿੰਦਰ ਸਿੰਘ ਲਾਲਪੁਰਾ MLA ਨੂੰ ਰਿਪਰੈਜ਼ੈਂਟ ਕਰ ਰਹੀ ਸੀਗੀ। ਪਿਛਲੇ ਕਾਫੀ ਸਾਲਾਂ ਤੋਂ ਅਸੀਂ ਉਹਨਾਂ ਦਾ ਕੇਸ ਲੜ ਰਹੇ ਸੀਗੇ ਔਰ ਇਹ 3/3/2013 ਦਾ ਮੈਟਰ ਹੈਗਾ। ਇਹਦੇ ਵਿੱਚ ਪੰਜਾਬ ਇੰਟਰਨੈਸ਼ਨਲ ਪੈਲੇਸ ਇੱਕ ਗੋਇੰਦਵਾਲ ਰੋਡ ਦੇ ਉੱਤੇ ਹੈਗਾ, ਉਹਦੇ ਵਿੱਚ ਇੱਕ ਵੀਡੀਓ ਵਾਇਰਲ ਹੋਈ ਸੀਗੀ ਕਿ ਇੱਕ ਲੜਕੀ ਨੂੰ ਕੁਝ ਪੁਲਿਸ ਵਾਲੇ ਜਿਹੜੇ ਹੈ ਉਹ ਮਾਰਪੀਟ ਕਰ ਰਹੇ ਹੈਗੇ ਨੇ। ਇਸ ਵੀਡੀਓ ਦੇ ਬੇਸ ਤੇ ਆਨਰੇਬਲ ਸੁਪਰੀਮ ਕੋਰਟ ਨੇ ਸੰਗਿਆਨ ਲੈਂਦੇ ਹੋਏ DGP Punjab ਨੂੰ ਫੋਨ ਕਰਕੇ ਔਰ ਜਿਹੜਾ ਹੈਗਾ SSP Tarn Taran ਨੂੰ ਇਹ ਕਿਹਾ ਗਿਆ ਸੀਗਾ ਕਿ FIR ਦਰਜ ਕੀਤੀ ਜਾਵੇ, ਬਟ FIR ਦਰਜ ਕੀਤੀ ਗਈ ਦੋ ਡਰਾਈਵਰ ਸ਼ੋਸ਼ੀ ਤੇ ਸਾਬੇ ਦੇ ਖਿਲਾਫ। ਪੁਲਿਸ ਵਾਲਿਆਂ ਦੇ ਖਿਲਾਫ FIR ਉਸ ਵੇਲੇ ਨਹੀਂ ਦਰਜ ਕੀਤੀ ਗਈ ਸੀਗੀ ਔਰ 20 ਡੇਜ਼ ਤੱਕ ਵੀ ਮਨਜਿੰਦਰ ਸਿੰਘ ਲਾਲਪੁਰਾ ਨੂੰ ਇਹ ਨਹੀਂ ਪਤਾ ਸੀ ਕਿ ਉਹਨਾਂ ਦੇ ਉੱਪਰ ਕੋਈ FIR ਦਰਜ ਹੋਈ ਹੈ। 20 ਡੇਜ਼ ਬਾਅਦ ਸਾਬਾ ਡਰਾਈਵਰ ਨਾਮ ਜਿਹੜਾ ਹੈਗਾ ਦਿੱਤਾ ਗਿਆ ਸੀ, ਉਹਦੀ ਫੇਕ ਆਇਡੈਂਟੀਟੀ ਜਿਹੜੀ ਹੈ ਮਨਜਿੰਦਰ ਸਿੰਘ ਲਾਲਪੁਰਾ ਨੂੰ ਦੇ ਦਿੱਤੀ ਗਈ, ਜਦੋਂ ਕਿ ਮਨਜਿੰਦਰ ਸਿੰਘ ਲਾਲਪੁਰਾ ਦਾ ਨਾਮ ਐਜ਼ ਸਾਬਾ ਕਦੇ ਵੀ ਇਸ ਵਿਸਿਨਿਟੀ ਦੇ ਵਿੱਚ ਕਿਸੇ ਨੇ ਨਹੀਂ ਸੁਣਿਆ ਕਿ ਉਹ ਕਦੀ ਸਾਬਾ ਡਰਾਈਵਰ ਹੈਗੇ ਸੀਗੇ। ਉਸ ਵੇਲੇ ਵੀ 2013 ਦੇ ਵਿੱਚ ਉਹ ਸਾਹਿਬੇ ਹੈਸੀਅਤ ਸੀਗੇ ਔਰ 35 ਲੱਖ ਰੁਪਏ ਜਿਹੜਾ ਹੈਗਾ ਉਹਨਾਂ ਦੇ ਅਕਾਊਂਟ ਵਿੱਚੋਂ ਇੱਕ ਤੇਗਾ ਸਿੰਘ ਨਾਮ ਦੇ ਬੰਦੇ ਦੇ ਨਾਮ ਤੇ ਟ੍ਰਾਂਸਫਰ ਹੋਇਆ ਸੀਗਾ, ਜਿਹੜਾ ਉਸਮਾ ਪਿੰਡ ਨੂੰ ਬਿਲੋਂਗ ਕਰਦਾ, ਜਿੱਥੋਂ ਕਿ ਕੰਪਲੇਨੈਂਟ ਬਿਲੋਂਗ ਕਰਦੀ ਹੈ। ਔਰ ਇਹ ਤੇਗਾ ਸਿੰਘ ਹੀ ਕਿੰਗ ਪਿਨ ਬਣਿਆ ਜਿਨੇ ਇਹਨਾਂ ਨੂੰ ਸਾਬਾ ਦੀ ਫਾਲਸ ਆਇਡੈਂਟੀਟੀ ਦਿੱਤੀ ਔਰ ਤੇਗਾ ਸਿੰਘ ਹੀ ਇਸ ਕੇਸ ਦੇ ਵਿੱਚ ਬਿਆਨ ਦੇ ਕੇ ਇਹਨਾਂ ਨੂੰ, ਮਨਜਿੰਦਰ ਸਿੰਘ ਸਾਬਾ ਨੂੰ ਸਾਬੇ ਦੇ ਤੌਰ ਤੇ ਉਹਨੇ ਇੰਟਰੋਡਿਊਸ ਕਰਾਇਆ, because ਉਹ ਪੁਲਿਸ ਦਾ ਟਾਊਟ ਹੈ ਔਰ ਪਿਛਲੇ 13 ਸਾਲਾਂ ਤੋਂ ਉਹ CRP ਦੀ ਪ੍ਰੋਟੈਕਸ਼ਨ, ਪੁਲਿਸ ਦੀ ਪ੍ਰੋਟੈਕਸ਼ਨ ਵੀ ਜਿਹੜੀ ਹੈ ਉਹ ਇੰਜੋਏ ਕਰ ਰਿਹਾ ਹੈਗਾ, ਜਦੋਂ ਕਿ ਉਹ SC community ਨੂੰ ਬਿਲੋਂਗ ਨਹੀਂ ਕਰਦਾ। ਔਰ ਇਹ ਤੇਗਾ ਸਿੰਘ ਹੀ ਕਿੰਗ ਪਿਨ ਸੀਗਾ ਜਿਹਨੇ ਮਨਜਿੰਦਰ ਸਿੰਘ ਨੂੰ 35 ਲੱਖ ਵਾਪਸ ਨਾ ਦੇਣਾ ਪਵੇ, ਇਸ ਕਰਕੇ ਉਹਨੂੰ ਫਾਲਸਲੀ ਇੰਪਲੀਕੇਟ ਕਰਵਾਇਆ ਹੈਗਾ। ਨਾਲ ਹੀ ਸੁਖਰਾਜ ਸਿੰਘ ਜਿਹੜਾ ਸਰਪੰਚ ਹੈ ਉਸਮਾ ਪਿੰਡ ਦਾ, ਉਹ ਵੀ ਇਕੁਅਲੀ ਇਨਵੋਲਵ ਸੀਗਾ ਇਸ ਕੇਸ ਦੇ ਵਿੱਚ ਔਰ ਉਹਨੇ ਵੀ ਜਿਹੜੀ ਹੈਗੀ ਹੈ ਪੁਲਿਸ ਦੀ ਪ੍ਰੋਟੈਕਸ਼ਨ ਨੂੰ ਇੰਜੋਏ ਕੀਤਾ ਇਹ 13 ਸਾਲ ਅਲੋਂਗ ਵਿਦ this complainant. ਔਰ ਸਾਨੂੰ ਪੁੱਛਿਆ ਗਿਆ ਕਿ ਤੁਸੀਂ ਰਾਜੀਨਾਮਾ ਕਿਉਂ ਨਹੀਂ ਕਰਾਇਆ? ਹੁਣ ਕੰਪਲੇਨੈਂਟ ਜਿਹੜੀ ਹੈ ਇੰਨੇ ਸਾਲਾਂ ਦੇ ਵਿੱਚ ਜਿਹੜੀ ਹੈਗੀ ਆ ਉਹਨੇ ਆਪਣਾ ਪੋਲੀਟੀਕਲ ਕੈਰੀਅਰ ਕਾਫੀ ਡਿਵੈਲਪ ਕਰ ਲਿਆ ਔਰ ਜਿਹਨੂੰ ਪੋਲੀਟੀਕਲ ਮਾਈਲੇਜ ਮਿਲ ਰਹੀ ਹੋਵੇ ਉਹ ਸਾਡੇ ਨਾਲ ਰਾਜੀਨਾਮਾ ਕਿਉਂ ਕਰੇਗੀ ਜਾਂ ਕਿਸੇ ਵੀ ਪੁਲਿਸ ਵਾਲੇ ਨਾਲ ਰਾਜੀਨਾਮਾ ਕਿਉਂ ਕਰੇਗੀ? ਸੋ ਅਸੀਂ ਆਨਰੇਬਲ ਕੋਰਟ ਨੂੰ ਦਿਖਾਇਆ ਵੀ ਕਿ ਉਹਨੇ ਇੰਟਰਵਿਊਜ਼ ਦਿੱਤੀਆਂ ਨੇ ਕਿ ਮੈਂ ਅਸੈਂਬਲੀ ਇਲੈਕਸ਼ਨ ਜਿਹੜੀ ਹੈ ਉਹ ਲੜ ਰਹੀ ਹਾਂ ਔਰ ਉਹਨਾਂ ਦੇ ਜਗ੍ਹਾ ਜਗ੍ਹਾ ਸਾਰੇ ਤਰਨਤਾਰਨ ਚ ਪੋਸਟਰ ਵੀ ਲੱਗੇ ਨੇ ਔਰ ਜਿਹਨੂੰ ਪੋਲੀਟੀਕਲ ਮਾਈਲੇਜ ਮਿਲ ਰਹੀ ਹੈ ਉਹ ਉਸ ਚੀਜ਼ ਦਾ ਬੈਨੀਫਿਟ ਲੈ ਰਹੇ ਹੈਗੇ ਨੇ। ਸੋ ਇਸ ਕੇਸ ਦੇ ਵਿੱਚ ਬਿਲਕੁਲ ਫਾਲਸਲੀ ਇੰਪਲੀਕੇਟ ਕੀਤਾ ਹੈਗਾ ਉਹਨਾਂ ਨੂੰ। ਅਸੀਂ ਬਹੁਤ ਸਾਰੇ ਸਬੂਤ ਜਿਹੜੇ ਹੈ ਆਨਰੇਬਲ ਕੋਰਟ ਦੇ ਸਾਹਮਣੇ ਰੱਖੇ। ਅਸੀਂ 35 ਲੱਖ ਦੀ ਬੈਂਕ ਟ੍ਰਾਂਜੈਕਸ਼ਨ ਵੀ ਸਾਹਮਣੇ ਰੱਖੀ ਕਿ ਇਸ ਵਿਟਨੈਸ ਜਿਹੜਾ ਹੈਗਾ ਤੇਗਾ ਸਿੰਘ, ਇਹਦੇ ਅਕਾਊਂਟ ਵਿੱਚ 35 ਲੱਖ ਰੁਪਇਆ ਸਾਡੇ ਵੱਲੋਂ FIR ਦਰਜ ਹੋਣ ਤੋਂ 1 ਸਾਲ ਪਹਿਲਾਂ ਟ੍ਰਾਂਸਫਰ ਹੋਇਆ ਤੇ ਸਾਡੀ ਲੈਂਡ ਡਿਸਪਿਊਟ ਸੀ ਇਸ ਬੰਦੇ ਦੇ ਨਾਲ। ਔਰ ਇਹ ਬੰਦੇ ਦਾ ਜਿਹੜਾ ਕੋਰਟ ਦੇ ਵਿੱਚ ਇਹ ਆ ਕੇ ਕਹਿਣਾ ਕਿ 2 ਤੋਂ 3 ਵਜੇ ਤੱਕ ਦਰਮਿਆਨ ਲੜਾਈ ਹੋ ਰਹੀ ਸੀ ਤੇ ਮੈਂ ਮਨਜਿੰਦਰ ਸਿੰਘ ਨੂੰ ਉੱਥੇ ਲੜਾਈ ਕਰਦੇ ਵੇਖਿਆ, ਜਦੋਂ ਕਿ ਕੰਪਲੇਨੈਂਟ ਹੀ ਕਹਿ ਰਹੀ ਹੈ ਕਿ ਲੜਾਈ 5:30 ਵਜੇ ਤੋਂ ਬਾਅਦ ਹੋਈ ਹੈ।
ਸੋ ਇਸ ਬੰਦੇ ਨੂੰ ਸਾਫ਼ ਨਜ਼ਰ ਆ ਰਿਹਾ ਕਿ ਉਹ ਇੰਟਰਸਟਿਡ ਵਿਟਨੈਸ ਸੀਗਾ, ਪੁਲਿਸ ਦਾ ਟਾਊਟ ਸੀ, ਕਿੰਗ ਪਿਨ ਸੀ, ਜਿਹਨੇ ਇਸ ਸਾਰੀ ਕਹਾਣੀ ਨੂੰ ਘੁਮਾਇਆ ਹੈਗਾ। ਔਰ ਮੋਰਓਵਰ ਅਸੀਂ ਜਿਹੜਾ ਹੈਗਾ 2012 ਦੇ ਵਿੱਚ 35 ਲੱਖ ਉਹਦੇ ਅਕਾਊਂਟ 'ਚ ਟ੍ਰਾਂਸਫਰ ਕੀਤਾ। ਉਸ ਤੋਂ ਇਲਾਵਾ ਵੀ ਸਾਡੇ ਅਕਾਊਂਟ 'ਚ 25-30 ਲੱਖ ਰੁਪਏ ਸੀਗਾ ਤੇ ਸਾਨੂੰ ਸ਼ੋਅ ਕੀਤਾ ਹੈਗਾ ਕਿ ਅਸੀਂ ਇੱਕ ਟੈਕਸੀ ਡਰਾਈਵਰ ਹਾਂ, ਜਦੋਂ ਕਿ ਆਰਟੀਆਈ ਦੇ ਵਿੱਚ ਅਸੀਂ ਇਨਫੋਰਮੇਸ਼ਨ ਲੈ ਕੇ ਜਿਹੜਾ ਆਰਟੀਆਈ ਆਫਿਸ ਤੋਂ ਗਵਾਹ ਵੀ ਕਰਾਇਆ ਹੈ ਕਿ 2013 ਵਿੱਚ ਸਾਡੇ ਨਾਮ ਤੇ ਨਾ ਕੋਈ ਟੈਕਸੀ ਹੈ, ਨਾ ਕੋਈ ਆਰਸੀ ਹੈ, ਨਾ ਕੋਈ ਡਰਾਈਵਿੰਗ ਲਾਇਸੈਂਸ ਹੈ, ਨਾ ਸਾਡੇ ਕੋਲ ਕੋਈ ਟੈਕਸੀ ਰਿਕਵਰ ਹੋਈ ਹੈ, ਨਾ ਐਫਆਈਆਰ 'ਚ ਕਿਸੇ ਟੈਕਸੀ ਦਾ ਨੰਬਰ ਆਇਆ ਹੈਗਾ ਤੇ ਨਾ ਹੀ ਸਾਡੇ ਕੋਲ ਕੋਈ ਹਥਿਆਰ ਰਿਕਵਰ ਹੋਇਆ। ਸਾਨੂੰ ਟੈਕਸੀ ਡਰਾਈਵਰ ਕਿੱਦਾਂ ਸ਼ੋਅ ਕੀਤਾ? ਫਾਲਸ ਆਇਡੈਂਟੀਟੀ ਸਾਨੂੰ ਦਿੱਤੀ ਗਈ ਹੈ ਸਬ ਡਰਾਈਵਰ ਦੇ ਤੌਰ ਤੇ, ਜਿਹੜਾ ਕਿ ਅਸੀਂ ਕਦੀ ਵੀ ਨਹੀਂ ਸੀਗੇ। ਕੋਰਟ ਨੇ ਹੋਲਡ ਕੀਤਾ ਕਿ ਜਿਹੜਾ ਹੈਗਾ ਵਾਰੰਟ ਆਫ ਅਰੈਸਟ ਦੇ ਵਿੱਚ ਸਾਬਾ ਦੇ ਤੌਰ ਤੇ ਲਿਖਿਆ ਹੋ ਗਿਆ। ਇਹ ਸੈਟਲ ਪ੍ਰੋਪੋਜੀਸ਼ਨ ਹੈਗੀ ਹੈ ਕਿ ਜਦੋਂ ਵੀ ਕੋਈ ਰੋਬਕਾਰ ਬਣ ਕੇ ਜੇਲ੍ਹ ਦੇ ਵਿੱਚ ਚਲੀ ਜਾਂਦੀ ਹੈ ਤੇ ਬੰਦੇ ਨੂੰ ਜੇਲ੍ਹ 'ਚ ਭੇਜਿਆ ਜਾਂਦਾ, ਬੇਲ ਐਪਲੀਕੇਸ਼ਨ ਦੇ ਵਿੱਚ ਸਾਨੂੰ ਮਨਜਿੰਦਰ ਸਿੰਘ ਏਲੀਅਸ ਸਾਬਾ ਜੋ ਐਫਆਈਆਰ 'ਚ ਲਿਖਿਆ ਹੋਊਗਾ ਜਾਂ ਜੋ ਚਲਾਨ 'ਚ ਲਿਖਿਆ ਜਾਂ ਜੋ ਵੀ ਰੋਬਕਾਰ ਤੇ ਲਿਖਿਆ ਹੈਗਾ, ਰਿਮਾਂਡ ਪੇਪਰ ਤੇ ਲਿਖਿਆ, ਉਹ ਲਿਖਣਾ ਹੀ ਪੈਂਦਾ। ਅਗਰ ਉਸ ਨਹੀਂ ਲਿਖਦੇ ਹੈਗੇ ਤੇ ਉਹ ਜਿਹੜਾ ਜੇਲ੍ਹ 'ਚੋਂ ਰਿਲੀਜ਼ ਨਹੀਂ ਕਰਦੇ ਹੈਗੇ। ਮੈਂ ਆਨਰੇਬਲ ਕੋਰਟ ਨੂੰ ਸਬਮਿਟ ਕੀਤਾ ਕਿ ਇੰਟਾਇਰ ਚਲਾਨ ਦੇ ਵਿੱਚ ਜੇ ਅਸੀਂ ਖੁਦ ਨੂੰ ਮਨਜਿੰਦਰ ਸਿੰਘ ਏਲੀਅਸ ਸਾਬਾ ਕਰਕੇ ਕਿਤੇ ਸਾਈਨ ਕੀਤੇ ਹੈ ਤੇ ਵੀ ਆਰ ਗਿਲਟੀ, ਬਟ ਸਾਰੇ ਚਲਾਨ ਦੇ ਵਿੱਚ ਅਸੀਂ ਮਨਜਿੰਦਰ ਸਿੰਘ ਸਾਬਾ ਕਰਕੇ ਕਿਤੇ ਵੀ ਸਾਈਨ ਨਹੀਂ ਕੀਤੇ ਹੋਏ। ਪੁਲਿਸ ਨੇ ਸਾਨੂੰ ਮਨਜਿੰਦਰ ਸਿੰਘ ਸਾਬਾ ਦੀ ਆਇਡੈਂਟੀਟੀ ਦਿੱਤੀ ਹੈ, that is a fake identity ਔਰ ਗਲਤ ਜਿਹੜਾ ਹੈਗਾ ਸਾਨੂੰ ਇਸ ਕੇਸ 'ਚ ਫਸਾਇਆ ਗਿਆ ਹੈ। ਸਿਰਫ ਕੁਝ ਬੰਦੇ, ਇੰਟਰਸਟਿਡ ਬੰਦੇ, ਸੁਖਰਾਜ ਸਿੰਘ ਸਰਪੰਚ ਹੈ ਉਸਮੇ ਦਾ, ਤੇਗਾ ਸਿੰਘ ਜਿਹੜਾ ਹੈਗਾ ਉੱਥੋਂ ਦਾ ਬੰਦਾ ਹੈਗਾ, ਤੇ ਇਹ ਸਾਰੇ ਜਿਹੜੇ ਹੈਗੇ ਆ ਪੋਲੀਟੀਕਲ ਮਾਈਲੇਜ ਵੀ ਲੈਂਦੇ ਰਹੇ ਨੇ, ਪੁਲਿਸ ਦੇ ਟਾਊਟ ਵੀ ਨੇ ਔਰ ਪੁਲਿਸ ਦੀ ਸਿਕਿਉਰਿਟੀ ਵੀ ਪਿਛਲੇ 13 ਸਾਲ ਤੋਂ ਇੰਜੋਏ ਕਰ ਰਹੇ ਨੇ।
ਮੈਡਮ, ਅੱਜ ਕਿੰਨੀ ਸਜ਼ਾ, ਕਿੰਨੇ ਬੰਦੇ ਨੂੰ ਸਜ਼ਾ ਹੋਈ ਤੇ ਕਿੰਨੀ ਕਿੰਨੀ ਸਜ਼ਾ ਹੋਈ ਤੇ ਕਿੰਨਾ ਜੁਰਮਾਨਾ ਹੋਇਆ?
ਇਹਦੇ ਵਿੱਚ ਜਿਹੜੇ ਤਾਂ ਐਸਸੀ ਕਮਿਊਨਿਟੀ ਨੂੰ ਬਿਲੋਂਗ ਕਰਦੇ ਨੇ ਤਿੰਨ ਬੰਦੇ, ਉਹਨਾਂ ਨੂੰ ਛੱਡ ਦਿੱਤਾ ਗਿਆ ਹੈਗਾ ਤੇ ਉਹਨਾਂ ਨੂੰ ਇੱਕ ਇੱਕ ਸਾਲ ਦੀ ਸਜ਼ਾ ਦਿੱਤੀ ਹੈ ਸਿਰਫ, ਔਰ ਬਾਕੀ ਜਿਹੜੇ ਬੰਦੇ ਆ ਉਹਨਾਂ ਨੂੰ 4 ਸਾਲ ਤੇ 50,000। ਔਰ ਬੜੀ ਹੈਰਾਨੀ ਦੀ ਗੱਲ ਹੈ ਕਿ ਇਹ ਸਾਰਾ ਕੇਸ ਸਟੇਟ ਦਵਿੰਦਰ ਕੁਮਾਰ ਦੇ ਨਾਮ ਨਾਲ ਆਵਾਜ਼ ਪੈਂਦੀ ਰਹੀ ਹੈ, ਬਟ ਸਭ ਤੋਂ ਪਹਿਲਾਂ ਜਿਹੜੀ ਹੈਗੀ ਸਜ਼ਾ ਉਹ MLA ਸਾਹਿਬ ਨੂੰ ਸੁਣਾਈ ਗਈ ਹੈ। ਤੇ ਇਹ ਪਤਾ ਲੱਗਦਾ ਹੈਗਾ ਕਿ ਪੋਲਿਟਿਸਾਈਜ਼ ਜਿਹੜਾ ਹੋ ਰਿਹਾ ਸਾਰਾ ਸਿਸਟਮ।
ਇਸ ਸਜ਼ਾ ਦੇ ਖਿਲਾਫ ਤੁਸੀਂ ਕਿਤੇ ਅਪੀਲ?
ਅਸੀਂ ਮਾਨਯੋਗ ਹਾਈ ਕੋਰਟ ਦੇ ਵਿੱਚ ਅਪੀਲ ਕਰਾਂਗੇ ਇਹਦੀ ਔਰ ਸਾਨੂੰ ਪੂਰਾ ਯਕੀਨ ਹੈਗਾ ਕਿ ਸਾਨੂੰ ਇਨਸਾਫ ਜ਼ਰੂਰ ਮਿਲੇਗਾ।
ਕੋਈ ਆਪਣੀ ਐਮਐਲਏ ਸ਼ਿਪ ਦੇ ਲਈ ਵੀ ਕੋਈ ਆਪਣੀ ਸਟੇ ਵਗੈਰਾ?
ਹਾਂਜੀ, ਬਿਲਕੁਲ ਜੀ, ਉਹਦੇ ਐਸਓਐਸ ਦੇ ਨਾਲ ਉਹ ਸਟੇ ਦੀ ਵੀ ਐਪਲੀਕੇਸ਼ਨ ਲੱਗਦੀ ਹੈਗੀ।